ਕੱਲ੍ਹ ਨੂੰ ਸਤਾਰਾਂ ਜ਼ਿਲ੍ਹੇ ਤੇ ਤੇਤੀ ਥਾਵਾਂ ਤੇ ਧਰਨੇ ਲਗਾਏ ਜਾਣਗੇ। ਜੀ ਹਾਂ, ਇਹ ਜਾਣਕਾਰੀ ਸਰਵਣ ਪੰਧੇਰ ਕਿਸਾਨ ਆਗੂ ਦੇ ਵੱਲੋਂ ਦਿੱਤੀ ਗਈ ਹੈ। ਦੱਸ ਦਈਏ ਕਿ ਸਰਵਣ ਪੰਧੇਰ ਕਿਸਾਨ ਆਗੂ ਦੇ ਵੱਲੋਂ ਕਿਹਾ ਗਿਆ ਕਿ ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਸਿਆਸੀ ਐਸਕੇਐਮ ਦੇ ਵੱਲੋਂ ਕੱਲ੍ਹ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਤੇਤੀ ਥਾਵਾਂ ਤੇ ਧਰਨੇ ਲਗਾਏ ਜਾਣਗੇ। ਇਹ ਧਰਨੇ ਕੈਬਨਿਟ ਮੰਤਰੀ ਤੇ ਐਮਐਲਏ ਦੇ ਘਰ ਦੇ ਅੱਗੇ ਲਗਾਏ ਜਾਣਗੇ ਤੇ ਇਸ ਦੇ ਨਾਲ ਨਾਲ ਹੀ ਸੰਗਰੂਰ ਸੀਐਮ ਦੀ ਰਿਹਾਇਸ਼ ਦੇ ਅੱਗੇ ਵੀ ਧਰਨਾ ਲਗਾਇਆ ਜਾਵੇਗਾ। ਦੱਸ ਦਈਏ ਕਿ ਇਹ ਧਰਨੇ ਕੱਲ੍ਹ ਨੂੰ ਚਾਰ ਘੰਟਿਆਂ ਦੇ ਲਈ ਲਗਾਏ ਜਾਣਗੇ। ਸਰਵਣ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਜੋ ਕਿਸਾਨਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਤਸ਼ੱਦਦ ਢਾਇਆ ਗਿਆ ਹੈ, ਤਾਂ ਪੁਲਿਸ ਦੇ ਵੱਲੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਲੱਗੇ ਕਿਸਾਨਾਂ ਦੇ ਮੋਰਚੇ ਤੇ ਭੰਨ ਤੋੜ ਕੀਤੀ ਗਈ ਆ ਔਰ ਕਈ ਸਮਾਨ ਵੀ ਜਿਹੜਾ ਉੱਥੋਂ ਚੋਰੀ ਹੋਇਆ, ਜਿਸ ਦੇ ਰੋਸ ਵਜੋਂ ਇਹ ਧਰਨੇ ਕੱਲ੍ਹ ਲਗਾਏ ਜਾਣਗੇ। ਦੱਸ ਦਈਏ ਕਿ ਸਤਾਰਾਂ ਜ਼ਿਲ੍ਹੇ ਤੇ ਤੇਤੀ ਥਾਵਾਂ ਤੇ ਇਹ ਜਿਹੜੇ ਧਰਨੇ ਲਗਾਏ ਜਾਣੇ ਨੇ ਔਰ ਕੈਬਨਿਟ ਮੰਤਰੀ ਤੇ ਐਮਐਲਏ ਦੇ ਘਰ ਦੇ ਅੱਗੇ ਇਹ ਧਰਨੇ ਲਗਾਏ ਜਾਣੇ ਨੇ, ਜਿਸ ਦੀ ਜਾਣਕਾਰੀ ਸਰਵਣ ਪੰਧੇਰ ਕਿਸਾਨ ਆਗੂ ਦੇ ਵੱਲੋਂ ਦਿੱਤੀ ਗਈ ਹੈ। ਤਾਂ ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਸਿਆਸੀ ਐਸਕੇਐਮ ਦੇ ਵੱਲੋਂ ਇਹ ਧਰਨੇ ਲਗਾਏ ਜਾਣਗੇ। ਹੋਰ ਕੀ ਕੁਝ ਕਹਿ ਰਹੇ ਨੇ ਸਰਵਣ ਪੰਧੇਰ ਕਿਸਾਨ ਆਗੂ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਭਾਰਤ ਅਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ ਵਿੱਚ ਲਗਭਗ ਤੇਤੀ ਥਾਵਾਂ ਤੇ ਪੰਜਾਬ ਦੇ ਕੈਬਨਿਟ ਮਿਨਿਸਟਰ, ਐਮਐਲਏ ਤੇ ਸੰਗਰੂਰ ਵਿੱਚ ਮੁੱਖ ਮੰਤਰੀ ਦੇ ਰਿਹਾਇਸ਼ ਦੇ ਅੱਗੇ ਚਾਰ ਘੰਟਿਆਂ ਦੇ ਕੱਲ੍ਹ ਧਰਨੇ ਲਾਏ ਜਾਣਗੇ। ਔਰ ਮੈਂ ਖੁਦ ਇੱਥੇ ਸਾਡੇ ਅੰਮ੍ਰਿਤਸਰ ਦੇ ਵਿੱਚ ਜਗਦੇਵ ਕਲਾਂ ਵਿੱਚ ਜਿਹੜੇ ਕੈਬਨਿਟ ਮਿਨਿਸਟਰ ਧਾਰੀਵਾਲ ਸਾਹਿਬ, ਉਹਨਾਂ ਦੀ ਰਿਹਾਇਸ਼ ਆ, ਉੱਥੇ ਮੋਰਚਾ ਲੱਗੂ, ਉੱਥੇ ਜਾਵਾਂਗੇ। ਉਪਰੰਤ ਈਟੀਓ ਜਿਹੜੇ ਬਿਜਲੀ ਮੰਤਰੀ ਨੇ, ਉਹਨਾਂ ਦਾ ਦਫ਼ਤਰ ਹੈਗਾ ਜੰਡਿਆਲਾ ਗੁਰੂ, ਉੱਥੇ ਵੀ ਖੁਦ ਪਹੁੰਚੂਗਾ ਦੋ ਵਜੇ ਤੋਂ ਬਾਅਦ। ਔਰ ਚਾਰ ਵਜੇ ਜਦੋਂ ਮੋਰਚੇ ਸਮਾਪਤ ਹੋਣਗੇ, ਉੱਥੇ ਹੀ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਜੰਡਿਆਲਾ ਗੁਰੂ ਦੇ ਵਿੱਚ। ਸਵੇਰੇ ਮੈਂ ਇੱਥੇ ਹੋਊਂਗਾ। ਤਾਂ ਇਸ ਕਰਕੇ ਸਾਰੀ ਜਨਤਾ ਨੂੰ ਅਪੀਲ ਆ ਵੀ ਜੋ ਭਗਵੰਤ ਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ ਜਿਵੇਂ ਖਨੌਰੀ ਤੇ ਸ਼ੰਭੂ ਦੇ ਵਿੱਚ ਜ਼ਬਰ ਢਾਇਆ ਵਾ, ਉਹਦਾ ਜਵਾਬ ਦੇਵਾਂਗੇ। ਔਰ ਜਿੰਨਾ ਵੀ ਸਮਾਨ ਸਰਕਾਰ ਦੀ ਸ਼ਹਿ ਤੇ ਚੋਰੀ ਹੋਇਆ, ਉਹਦੀ ਭਰਪਾਈ ਭਗਵੰਤ ਮਾਨ ਸਰਕਾਰ ਕੋਲੋਂ ਕਰਾਈ ਜਾਊਗੀ। ਇਹਦੇ ਨਾਲ ਦੀ ਨਾਲ ਜਿਹੜੇ ਅਧਿਕਾਰੀਆਂ ਨੇ ਆਮ ਕਿਸਾਨਾਂ ਦੇ ਉੱਤੇ ਜ਼ੁਲਮ ਢਾਏ ਆ, ਕਿਸਾਨਾਂ ਮਜ਼ਦੂਰਾਂ ਤੇ, ਬੀਬੀਆਂ ਤੇ, ਔਰ ਖਾਸ ਕਰਕੇ ਆਗੂਆਂ ਤੇ, ਬ੍ਰਹਮਕੇ ਤੇ ਜਿਹੜਾ ਐਸਐਚਓ ਹਰਪ੍ਰੀਤ ਸਿੰਘ ਸ਼ੰਭੂ ਬਾਰਡਰ ਵਾਲਾ ਵਾ, ਇਹਨਾਂ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਇਹ ਤੋਂ ਜਿਹੜਾ ਐਮਐਲਏ ਆ, ਠੀਕ ਆ ਜੀ, ਗੁਰਲਾਲ ਸਿੰਘ ਘਨੌਰ, ਜਿਹਦੇ ਰਿਸ਼ਤੇਦਾਰਾਂ ਤੇ ਇਲਜ਼ਾਮ ਲੱਗ ਰਹੇ ਨੇ ਵੀ ਉਹ ਟਰਾਲੀਆਂ ਚੋਰੀ ਕਰਨ ਦੇ ਵਿੱਚ ਹੈਗੇ ਸੀਗੇ, ਉਹਨਾਂ ਦੀ ਐਮਐਲਏ ਸ਼ਿਪ ਖਾਰਜ ਹੋਣੀ ਚਾਹੀਦੀ ਆ। ਔਰ ਜਿਹੜੇ ਚੋਰੀਆਂ ਵਿੱਚ ਸ਼ਾਮਲ ਨੇ, ਡਕੈਤੀਆਂ ਵਰਗੀਆਂ ਉਹਨਾਂ ਨੇ ਵਾਰਦਾਤਾਂ ਕੀਤੀਆਂ, ਉਹਨਾਂ ਖਿਲਾਫ ਪਰਚੇ ਹੋਣੇ ਚਾਹੀਦੇ ਆ। ਔਰ ਬਾਕੀ ਮੋਰਚੇ ਦੀਆਂ ਬਾਰਾਂ ਮੰਗਾਂ ਜਿਹੜੀਆਂ ਨੇ, ਚਾਹੇ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਆ, ਚਾਹੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵਾ। ਇਸ ਕਰਕੇ ਕੱਲ ਪੂਰੇ ਪੰਜਾਬ ਦੇ ਅੰਦਰ ਆਪਾਂ ਜਿਹੜੇ ਆ ਉਹ ਧਰਨੇ ਦੇਵਾਂਗੇ। ਔਰ ਜਿਹੜਾ ਭਗਵੰਤ ਮਾਨ ਸਰਕਾਰ ਫੈਸਲਾ ਕਰ ਰਹੀ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਿਹੜਾ ਟੋਲ ਪਲਾਜ਼ਿਆਂ ਦੇ ਵਿੱਚ ਪੰਜ ਪਰਸੈਂਟ ਰੇਟਾਂ 'ਚ ਵਾਧਾ ਕਰਤਾ, ਹੋ ਗਿਆ ਨਾ ਵਿਕਾਸ ਭਗਵੰਤ ਮਾਨ ਜੀ? ਕਹਿੰਦੇ ਵਿਕਾਸ ਤੇ ਡਿੱਕਾ ਆ ਰਿਹਾ ਆ, ਬੜਾ ਵਧੀਆ ਤੋਹਫਾ ਦਿੱਤਾ ਹੋਣਾ। ਪਹਿਲੋਂ ਕਾਰਪੋਰੇਟਾਂ ਤੇ ਅਰਬਾਂ ਰੁਪਏ ਕਮਾ ਰਹੇ ਨੇ ਸੜਕਾਂ ਦੇ ਨਾਂ ਤੇ। ਪਹਿਲੋਂ ਅਸੀਂ ਗੱਡੀ ਦਾ ਟੈਕਸ ਦਈਏ, ਫਿਰ ਅਸੀਂ ਰੋਡ ਟੈਕਸ ਦਈਏ, ਫਿਰ ਟੋਲ ਟੈਕਸ ਦਈਏ, ਕਿਹੜੇ ਕਿਤਾਬ 'ਚ ਲਿਖਿਆ? ਇਹਦੀ ਨਿੰਦਿਆ ਕਰਦੇ ਆ, ਇਹ ਵਾਪਸ ਲੈਣਾ ਚਾਹੀਦਾ ਸਰਕਾਰ ਨੂੰ। ਔਰ ਜੋ ਮੁੱਖ ਮੰਤਰੀ ਸਾਹਿਬ ਬੋਲ ਰਹੇ ਨਾ ਵੀ ਮੈਂ ਨਾਲ ਲੈ ਕੇ ਜਾਊਂਗਾ ਇਹਨਾਂ ਨੂੰ ਮੀਟਿੰਗ ਦੇ ਵਿੱਚ, ਤੁਹਾਡੇ ਤੋਂ ਬਗੈਰ ਵੀ ਜਾ ਸਕਦੇ ਆ। ਪਹਿਲੋਂ ਕਹਿੰਦੇ ਉਹ ਸਾਡੀ ਕੇਂਦਰ ਵਾਲੇ ਮੰਨਦੇ ਨਹੀਂ, ਹੁਣ ਸੌਦਾ ਹੋ ਗਿਆ ਹੋਣਾ। ਹੁਣ ਕੇਜਰੀਵਾਲ ਤੇ ਤੁਹਾਡੇ ਜਿਹੜੇ ਦਿੱਲੀ ਦੇ ਮਿਨਿਸਟਰ ਆ, ਇਸ ਗੱਲ ਤੇ ਸੌਦਾ ਹੋਇਆ ਵੀ ਮੋਰਚੇ ਪੱਟ ਦਿਓ, ਤੁਹਾਨੂੰ ਕੁਝ ਨਹੀਂ ਕਹਿੰਦੇ ਹੋਗੇ। ਸੀਬੀਆਈ ਤੇ ਈਡੀ ਤੋਂ ਬੜਾ ਡਰ ਲੱਗਦਾ ਹੋਣਾ। ਇਹ ਤੋਂ ਗਾਂਹ ਅੰਦਰ ਜਿਹੜਾ ਗੱਠਜੋੜ ਹੋ ਗਿਆ ਉਹਦੇ ਬਾਰੇ ਦੱਸ ਦਿਓ ਵੀ ਹੁਣ ਤੁਸੀਂ ਨਾਗਪੁਰ ਤੋਂ ਖਾਕੀ ਪੈਂਟ ਪਾ ਲਈ ਆ ਔਰ ਗਾਂਹ ਇਲੈਕਸ਼ਨਾਂ ਵੀ ਇਕੱਠੇ ਲੜੋਗੇ, ਸਾਨੂੰ ਕੀ ਇਤਰਾਜ਼ ਹੈਗਾ? ਸੋ ਇਸ ਕਰਕੇ ਪੰਜਾਬੀ ਜਾਬਰਾਂ ਨੂੰ ਕਦੀ ਨਹੀਂ ਭੁੱਲਦੇ ਹੁੰਦੇ, ਜਿਨ੍ਹਾਂ ਨੇ ਚੰਗੇਜ ਖਾਂ ਵਰਗਾ ਰੋਲ ਅਪਣਾਇਆ ਹੋਵੇ, ਜਿਹੜੇ ਦਿੱਲੀ ਦੀ ਸੱਤਾ ਨਾਲ ਖੜੇ ਹੋਣੇ, ਉਹਨਾਂ ਨੂੰ ਕੋਈ ਨੇ ਮਾਫੀ ਨਹੀਂ ਦੇਣੀ ਹੈਗੀ। ਧੰਨਵਾਦ।